ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਸ਼ੰਭੂ ਬਾਰਡਰ ਦੇ ਉੱਤੇ ਬੈਠੇ ਹੋਏ ਨੇ ਤੇ ਉੱਥੇ ਹੀ ਸਰਵਨ ਸਿੰਘ ਪੰਧੇਰ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਜੋ ਕਿਸਾਨਾਂ ਦੇ ਉੱਤੇ ਆਂਸੂ ਗੈਸ ਦੇ ਗੋਲੇ ਹੋ ਗਏ ਜੋ ਸੁੱਟੇ ਜਾ ਰਹੇ ਨੇ, ਉਹਦਾ ਇੱਕ ਵੱਡਾ ਖੁਲਾਸਾ ਕੀਤਾ ਗਿਆ ਜੀ। ਉਹਨੇ ਕਿਹਾ ਕਿ ਇਹ ਜੋ ਵੀ ਸਾਡੇ ਉੱਪਰ ਹਮਲਾ ਕੀਤਾ ਜਾ ਰਿਹਾ ਹੈ, ਇਹ ਪੁਲਿਸ ਨਹੀਂ ਵਰਤਦੀ, ਇਹ ਮਿਲਟਰੀ ਵਰਤਦੀ ਹੈ ਤੇ ਜੋ ਆਂਸੂ ਗੈਸ ਦੇ ਗੋਲੇ ਐਕਸਪਾਇਰੀ ਹੋ ਚੁੱਕੇ ਨੇ ਉਹ ਤਾਂ ਹੈ ਕਿਉਂਕਿ ਕੱਲ੍ਹ ਰਿਕਾਰਡ ਨਾ ਆ ਸਕੇ ਸਾਹਮਣੇ ਜੀ।
इस पर लिखा है ये पुलिस कभी नहीं इस्तेमाल करती, ये एक्सपायरी डेट है। एक्सपायरी इसलिए है कि जब रिकॉर्ड चेक किया जाएगा कि ये किसानों पर बल प्रयोग किया गया तो रिकॉर्ड में ये चीजें नहीं आएंगी। ये भी एक्सपायरी है, ये जबलपुर की है।
ਹਰਿਆਣਾ ਵਾਲੀ ਸਾਈਡ ਤੇ ਅਰਧ ਸੈਨਿਕ ਬਲ ਲਾਏ ਹੋਏ ਨੇ। ਪੰਧੇਰ ਹੋਰਾਂ ਨੇ ਕਿਹਾ ਕਿ ਇਹ ਸਮੋਕ ਸੈੱਲ ਏਅਰ ਬਰਸਟ, ਇਸੇ ਤਰ੍ਹਾਂ ਸਮੋਕ ਸੈੱਲ ਗਰਾਊਂਡ ਬੁਲਟ, ਇਹ ਹਾਈ ਐਕਸਪਲੋਸਿਵ ਐਮੂਨੇਸ਼ਨ, ਐਮੂਨੇਸ਼ਨ ਕਹਿੰਦੇ ਆ ਅਸਲੇ ਨੂੰ, ਬਰੂਦ ਨੂੰ। ਤੇ ਜਿਹੜਾ ਸਾਰੇ ਦਾ ਸਾਰਾ ਇਹ ਵੇਲਾ ਬਹਾ ਚੁੱਕੀਆਂ ਡੇਟਾਂ ਦਾ ਭਾਵ ਐਕਸਪਾਇਰੀ ਡੇਟ ਹੈ। ਇਹਦਾ ਮੁੱਖ ਕਾਰਨ ਕੀ ਹੈ? ਇਹ ਚੀਜ਼ ਰਿਕਾਰਡ ਵਿੱਚ ਨਹੀਂ ਆਉਂਦੀ।
ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮਜੀਤ ਸਿੰਘ ਮਜੀਠੀਆ ਵੱਲੋਂ ਟਵੀਟ ਕੀਤਾ ਗਿਆ। ਉਹਨਾਂ ਇੱਕ ਵੀਡੀਓ ਸ਼ੇਅਰ ਕੀਤੀ ਹੈ ਜਿਹਦੇ ਤੇ ਕਿਸਾਨ ADGP ਨੂੰ ਪੁੱਛ ਰਹੇ ਨੇ ਵੀ ਜੋ ਡਰੋਨ ਰਾਹੀਂ ਅੱਥਰੂ ਗੈਸ ਦੇ ਗੋਲੇ ਪੰਜਾਬ ਦੀ ਸਰਹੱਦ 'ਚ ਗੇਰੇ ਜਾ ਰਹੇ ਨੇ, ਪੰਜਾਬ 'ਚ ਸੁੱਟੇ ਜਾ ਰਹੇ ਨੇ, ਕੀ ਉਹ ਠੀਕ ਹੈ ਜੀ? ਤਾਂ ਉਹ ਚੁੱਪੀ ਸਾਧਦੇ ਹੋਏ ਨਜ਼ਰ ਆਏ ਨੇ।
ਦੇਖੋ, ADGP ਸਾਹਿਬ ਉੱਥੇ ਗਏ, ਉਹ ਕਹਿੰਦੇ ਕਿ ਹਰਿਆਣਾ ਦੀ ਪੁਲਿਸ ਵੱਲੋਂ ਗੋਲੀਆਂ, ਅੱਥਰੂ ਗੈਸ ਪੰਜਾਬ ਵਾਲੇ ਪਾਸੇ ਸੁੱਟੇ ਜਾ ਰਹੇ ਨੇ, ਕੀ ਇਹ ਜਾਇਜ਼ ਹੈ? ਕਿਸਾਨ ਪੱਤਰਕਾਰ ਭਰਾ ਵੀ ਜ਼ਖਮੀ ਹੋਏ ਨੇ। ਇਹ ਲੂੰਬੜ ਚਾਲਾਂ ਪੰਜਾਬ ਜਾਣਦਾ ਕਿ ਤੁਸੀਂ ਕੇਂਦਰ ਹਰਿਆਣਾ ਸਰਕਾਰ ਨਾਲ ਮਿਲ ਕੇ ਸਾਰਾ ਕੁਝ ਕਰ ਰਹੇ ਹੋ।
ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਅੱਜ ਚੀਫ ਸੈਕਟਰੀ ਨਾਲ ਮੁਲਾਕਾਤ ਕੀਤੀ ਗਈ। ਉਹਨਾਂ ਵੱਲੋਂ ਵੀ ਕਿਸਾਨਾਂ ਦੇ ਮੁੱਦੇ ਨੂੰ ਚੁੱਕਿਆ ਗਿਆ ਜੋ ਕਿਸਾਨਾਂ ਨਾਲ ਧੱਕਾ ਕੀਤਾ ਜਾ ਰਿਹਾ ਹੈ।
ਉਹਨਾਂ ਨੇ ਇਹ ਕਿਹਾ ਕਿ ਹਰਿਆਣੇ ਦੇ ਗ੍ਰਹਿ ਮੰਤਰੀ ਅਨਿਲ ਵਿਜ ਤੇ ਐਸਪੀ ਅੰਬਾਲਾ ਦੇ ਖਿਲਾਫ ਪਰਚਾ ਦਰਜ ਕੀਤਾ ਜਾਵੇ। ਉਹਨਾਂ ਨੇ ਪੰਜਾਬ ਦੀ ਹੱਦ ਵਿੱਚ ਦਾਖਲ ਹੋ ਕੇ ਕਿਸਾਨਾਂ ਦਾ ਨੁਕਸਾਨ ਕੀਤਾ ਹੈ। ਗੱਲ ਤਾਂ ਸਿੱਧੀ ਪੰਜਾਬ ਦੇ ਮੁੱਖ ਮੰਤਰੀ ਵੱਲ ਹੈ, ਗ੍ਰਹਿ ਮਹਿਕਮਾ ਉਹਨਾਂ ਕੋਲੇ ਹੈ।
ਕਿਸਾਨਾਂ ਦੀ ਸੁਣਵਾਈ ਨੂੰ ਲੈ ਕੇ ਹਾਈ ਕੋਰਟ ਵੱਲੋਂ ਟਾਲ ਦਿੱਤੀ ਗਈ ਹੈ, ਮੁਲਤਵੀ ਕਰ ਦਿੱਤੀ ਗਈ। ਹੁਣ 20 ਤਰੀਕ ਨੂੰ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਵੇਗੀ।
ਹਾਈ ਕੋਰਟ ਦੇ ਵਿੱਚ ਸਾਡੇ ਮੁੱਖ ਜੱਜ GS Sandhawalia ਅਤੇ ਉਹਨਾਂ ਦੇ ਨਾਲ ਦੂਸਰੇ ਜੱਜ ਨੇ ਜਿਹੜੇ ਇਸ ਸੁਣਵਾਈ ਦੇ ਵਿੱਚ ਬੈਠੇ ਹੋਏ ਨੇ, ਉਹਨਾਂ ਨੇ ਦੂਜੇ ਨੇ ਲੁਪਤਾ ਬੈਨਰਜੀ ਹਲਫਨਾਮੇ ਦਾਇਰ ਕਰਨ ਨੂੰ ਕਿਹਾ ਸੀ ਪੰਜਾਬ, ਹਰਿਆਣਾ, ਦਿੱਲੀ ਅਤੇ ਕੇਂਦਰ ਸਰਕਾਰ ਨੂੰ। ਸਰਕਾਰਾਂ ਨੂੰ ਕਿਹਾ ਕਿ ਮੌਲਿਕ ਅਧਿਕਾਰ ਵਿੱਚ ਸੰਤੁਲਨ ਹੋਣਾ ਚਾਹੀਦਾ, ਕਿਸੇ ਦਾ ਵੀ ਰੋਸ ਮੁਜ਼ਾਹਰੇ ਕਰਨ ਦਾ ਅਧਿਕਾਰ ਆ ਉਹਦੇ ਕੋਲੇ।
ਕੇਂਦਰ ਵੱਲੋਂ ਪੰਜਾਬ ਦੇ ਵਿੱਚ ਕਈ ਜ਼ਿਲ੍ਹਿਆਂ ਦੇ ਵਿੱਚ ਇੰਟਰਨੈੱਟ ਸੇਵਾ ਬੰਦ ਕਰ ਦਿੱਤੀ ਗਈ ਹੈ ਤੇ ਦੂਜੇ ਪਾਸੇ ਪੰਜਾਬ ਸਰਕਾਰ ਵੱਲੋਂ ਇਸ ਤੇ ਇਤਰਾਜ਼ ਜਤਾਇਆ ਗਿਆ ਜੀ।
ਪੰਜਾਬ ਵੱਲੋਂ, ਪੰਜਾਬ ਦੀ ਸਰਕਾਰ ਵੱਲੋਂ ਕੇਂਦਰ ਸਰਕਾਰ ਨੂੰ ਇੱਕ ਪੱਤਰ ਲਿਖਿਆ ਗਿਆ, ਇਤਰਾਜ਼ ਦਰਜ ਕੀਤਾ। ਮੁੱਖ ਮੰਤਰੀ ਭਗਵੰਤ ਮਾਨ ਨੇ ਇਹਦਾ ਨੋਟਿਸ ਲਿਆ।
ਹੰਝੂ ਗੈਸ ਦੇ ਗੋਲੇ ਨਾਲ ਜੋ ਨੇੜੇ ਤੇੜੇ ਦੀ ਜ਼ਮੀਨ ਹੈ, ਉਹਦੀ ਫਸਲ ਖਰਾਬ ਹੋ ਗਈ ਹੈ।
ਕੁਦਰਤੀ ਗੱਲ ਹੈ ਜੀ, ਉਹ ਤਾਂ ਹੋਣੀ ਹੈ। ਉਹਦਾ ਹੁਣ ਮੁਆਵਜ਼ਾ ਕੌਣ ਦੇਵੇਗਾ? ਪੰਜਾਬ ਸਰਕਾਰ ਦੇਵੇਗੀ ਜਾਂ ਹਰਿਆਣਾ ਸਰਕਾਰ ਦੇ ਗਲ 'ਚ ਪਾਵੇਗੀ? ਜਦੋਂ ਉਹ ਵੇਲਾ ਵਹਾ ਚੁੱਕੇ, ਇਹ ਸੈੱਲ ਇੱਧਰ ਨੂੰ ਸੁੱਟੇ ਜਾ ਰਹੇ ਹੈ, ਕਹਿੰਦੇ ਕਿ ਉਹਦਾ ਵੀ ਕਾਰਨ ਇਹ ਹੈ ਕਿ ਤਾਂ ਕਿ ਕਿਸੇ ਰਿਕਾਰਡ ਦੇ ਵਿੱਚ ਦੱਸਿਆ ਨਾ ਜਾਵੇ, ਉਹ ਤਾਂ ਨਸ਼ਟ ਹੁੰਦੇ ਹੁੰਦੇ ਨੇ।
ਮੀਟਿੰਗ ਦੇ ਵਿੱਚ ਲੱਗਦਾ ਹੈ ਵੀ ਸਿੱਟਾ ਨਿਕਲ ਸਕਦਾ, ਕਿਉਂਕਿ ਲੋਕ ਸਭਾ ਚੋਣਾਂ ਵੀ ਨੇੜੇ ਨੇ ਤੇ ਕਈ ਰਾਜਨੀਤਿਕ ਸਵਾਲ ਵੀ ਖੜੇ ਹੁੰਦੇ ਨੇ।
ਕਿ ਲੋਕ ਸਭਾ ਚੋਣਾਂ ਬਿਲਕੁਲ ਸਿਰ ਤੇ ਨੇ, ਕਿਸੇ ਵੇਲੇ ਵੀ ਚੋਣ ਜਾਬਤਾ ਲੱਗ ਸਕਦਾ। ਜੇ ਤਾਂ ਉਹ ਇਹ ਚੀਜ਼ ਨੂੰ ਸਮੇਟਣ ਦੇ ਮੂਡ ਵਿੱਚ ਹੋਏ ਤਾਂ ਤੁਸੀਂ ਮੰਨ ਕੇ ਚੱਲੋ ਇਹਦੇ ਵਿੱਚ ਕੋਈ ਨਾ ਕੋਈ ਸਿੱਟਾ ਕੱਢਿਆ ਜਾਵੇਗਾ, ਭਾਵੇਂ ਕਮੇਟੀ ਬਣਾਈ ਜਾਵੇ, ਭਾਵੇਂ ਕੁਝ ਹੋਰ ਕੀਤਾ ਜਾਵੇ। ਪਰ ਸਭ ਤੋਂ ਵੱਡੀ ਗੱਲ ਹੈ ਕਿ ਉਹਨਾਂ ਲੋਕਾਂ ਕੋਲੇ ਅਧਿਕਾਰ ਅਧਿਕੂਰ ਤਾਂ ਕੋਈ ਹੈ ਨਹੀਂ।
ਉਗਰਾਹਾਂ ਗਰੁੱਪ ਵੱਲੋਂ ਕਿਹਾ ਗਿਆ ਸੀ ਵੀ ਅਸੀਂ ਚੰਡੀਗੜ੍ਹ ਕੂਚ ਕਰਾਂਗੇ ਜੀ।
ਕਿ ਉਗਰਾਹਾਂ ਸਾਹਿਬ ਜੋ ਮਰਜ਼ੀ ਆਪਦਾ ਪ੍ਰੋਗਰਾਮ ਦੇਣ, ਉਹਨਾਂ ਦੀ ਜਥੇਬੰਦੀ ਦਾ ਆਪਣਾ ਪ੍ਰੋਗਰਾਮ ਹੁੰਦਾ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਵੱਡੀਆਂ ਖਬਰਾਂ ਦੇ ਉੱਤੇ ਚਰਚਾ ਕਰਦੇ। ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ
ਜੀ। ਢਿੱਲੋਂ ਸਾਹਿਬ, ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਸ਼ੰਭੂ ਬਾਰਡਰ ਦੇ ਉੱਤੇ ਬੈਠੇ ਹੋਏ ਨੇ ਤੇ ਉੱਥੇ ਹੀ ਸਰਵਣ ਸਿੰਘ ਪੰਧੇਰ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਜੋ ਕਿਸਾਨਾਂ ਦੇ ਉੱਤੇ ਆਂਸੂ ਗੈਸ ਦੇ ਗੋਲੇ ਹੋ ਗਏ ਜੋ ਸੁੱਟੇ ਜਾ ਰਹੇ ਨੇ, ਉਹਦਾ ਇੱਕ ਵੱਡਾ ਖੁਲਾਸਾ ਕੀਤਾ ਗਿਆ ਜੀ। ਉਹਨੇ ਕਿਹਾ ਕਿ ਇਹ ਜੋ ਵੀ ਸਾਡੇ ਉੱਪਰ ਹਮਲਾ ਕੀਤਾ ਜਾ ਰਿਹਾ ਹੈ, ਇਹ ਪੁਲਿਸ ਨਹੀਂ ਵਰਤਦੀ, ਇਹ ਮਿਲਟਰੀ ਵਰਤਦੀ ਹੈ ਤੇ ਜੋ ਆਂਸੂ ਗੈਸ ਦੇ ਗੋਲੇ ਐਕਸਪਾਇਰੀ ਹੋ ਚੁੱਕੇ ਨੇ ਉਹ ਤਾਂ ਹੈ ਕਿਉਂਕਿ ਕੱਲ੍ਹ ਰਿਕਾਰਡ ਨਾ ਆ ਸਕੇ ਸਾਹਮਣੇ ਜੀ।
ਸਰਵਣ ਸਿੰਘ ਪੰਧੇਰ ਨੇ ਅੱਜ ਫੇਰ ਦੁਬਾਰਾ ਸ਼ੰਭੂ ਬਾਰਡਰ ਦੇ ਉੱਤੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ। ਉਹ ਕਹਿੰਦੇ ਸਾਡਾ ਜਿਹੜਾ SKM ਗੈਰ ਸਿਆਸੀ ਹੈ, ਇਹਦੀ ਪ੍ਰਧਾਨਗੀ ਅੱਜ ਜਸਵਿੰਦਰ ਸਿੰਘ ਲੌਂਗੋਵਾਲ ਅਤੇ ਸੁਖਜੀਤ ਸਿੰਘ ਹੋਰਾਂ ਨੇ ਕੀਤੀ ਹੈ। ਉਹਨਾਂ ਨੇ ਕੁਝ ਹੈਰਾਨੀਜਨਕ ਤੱਥ ਪੇਸ਼ ਕੀਤੇ ਨੇ। ਕੱਲ੍ਹ ਵੀ ਉਹਨਾਂ ਨੇ ਕੀਤੇ ਸਨ, ਜਦੋਂ ਉਹਨਾਂ ਨੇ ਕਈ ਕਿਸਮ ਦੇ ਖੋਲ ਦਿਖਾਏ ਸਨ, ਖਾਸ ਕਰ 315 ਬੋਰ ਦਾ ਖੋਲ, ਪਲਾਸਟਿਕ ਬੁਲਟ ਤੇ ਹੋਰ। ਹਰਿਆਣਾ ਵਾਲੀ ਸਾਈਡ ਤੇ ਅਰਧ ਸੈਨਿਕ ਬਲ ਲਾਏ ਹੋਏ ਨੇ। ਪੰਧੇਰ ਹੋਰਾਂ ਨੇ ਕਿਹਾ ਕਿ ਇਹ ਸਮੋਕ ਸੈੱਲ ਏਅਰ ਬਰਸਟ, ਇਸੇ ਤਰ੍ਹਾਂ ਸਮੋਕ ਸੈੱਲ ਗਰਾਊਂਡ ਬੁਲਟ, ਇਹ ਹਾਈ ਐਕਸਪਲੋਸਿਵ ਐਮੂਨੇਸ਼ਨ, ਐਮੂਨੇਸ਼ਨ ਕਹਿੰਦੇ ਆ ਅਸਲੇ ਨੂੰ, ਬਰੂਦ ਨੂੰ। ਤੇ ਜਿਹੜਾ ਸਾਰੇ ਦਾ ਸਾਰਾ ਇਹ ਵੇਲਾ ਬਹਾ ਚੁੱਕੀਆਂ ਡੇਟਾਂ ਦਾ ਭਾਵ ਐਕਸਪਾਇਰੀ ਡੇਟ ਹੈ। ਇਹਦਾ ਮੁੱਖ ਕਾਰਨ ਕੀ ਹੈ? ਇਹ ਚੀਜ਼ ਰਿਕਾਰਡ ਵਿੱਚ ਨਹੀਂ ਆਉਂਦੀ, ਇਹ ਚੀਜ਼ ਰਿਕਾਰਡ ਵਿੱਚ ਨਹੀਂ ਆਉਂਦੀ। ਸੋ ਮੇਰੀ ਬੇਨਤੀ ਹੈ, ਜਿਵੇਂ ਉਹਨਾਂ ਨੇ ਕਿਹਾ ਕਿ ਜਾਣਬੁੱਝ ਕੇ ਬਦਨਾਮ ਕੀਤਾ ਜਾ ਰਿਹਾ ਹੈ, ਕਈ ਥਾਵਾਂ ਦੇ ਉੱਤੇ ਇੰਟਰਨੈਟ ਸੇਵਾਵਾਂ ਬੰਦ ਕਰਤੀਆਂ ਨੇ, ਖਬਰਾਂ ਨਹੀਂ ਆ ਰਹੀਆਂ। ਸਾਨੂੰ ਇਹ ਵੀ ਪਤਾ ਲੱਗਿਆ ਸੂਤਰਾਂ ਤੋਂ ਕਿ ਹਰਿਆਣੇ ਦੇ ਪਿੰਡਾਂ ਦੇ ਵਿੱਚ ਥਾਂ ਥਾਂ ਤੇ ਪੁਲਿਸ ਤਾਇਨਾਤ ਕਰਤੀ ਹੈ। ਜੇ ਲੋਕ ਘਰੋਂ ਪੱਠੇ ਲੈਣ ਵੀ ਨਿਕਲਦੇ ਆ, ਉਹਨਾਂ ਨੂੰ ਵੀ ਰੋਕਿਆ ਜਾਂਦਾ ਹੈ। ਉਹ ਲੋਕ ਵੱਡੀ ਗਿਣਤੀ ਵਿੱਚ ਇੱਥੇ ਆਉਣਾ ਚਾਹੁੰਦੇ ਆ। ਕਿੰਨਾ ਕੁ ਚਿਰ ਚੱਲੂਗਾ? ਮੇਰਾ ਖਿਆਲ ਮਨੋਹਰ ਲਾਲ ਖੱਟੜ ਸਾਹਿਬ ਨੇ ਮਨ ਬਣਾ ਲਿਆ ਆਪਦੇ ਅਹਿਕਾਮਾਂ ਦੇ ਸਿਰ ਤੇ ਕਿ ਇੱਥੇ ਲੋਕ ਸਭਾ ਦੀਆਂ ਚੋਣਾਂ ਪ੍ਰਭਾਵਿਤ ਹੋਣਗੀਆਂ ਤੇ ਜਦੋਂ ਤੁਸੀਂ ਲੋਕਾਂ ਨੂੰ ਦਬਾਓਗੇ, ਲੋਕ ਫਿਰ ਇਹ ਬੁਲਟ ਦਾ ਬਦਲਾ ਬੈਲਟ ਨਾਲ ਲੈਂਦੇ ਨੇ, ਉਹ ਬੈਲਟ ਪੇਪਰ ਨਾਲ ਲੈਂਦੇ ਨੇ। ਜਿਹੜੀ ਚਰਚਾ ਮਸ਼ੀਨਾਂ ਦੀ ਹੈ, ਉਹ ਵੀ ਅਹਿਮ ਹੈ। ਤੇ ਅੱਜ ਗੱਲਬਾਤ ਹੈ, ਇਹਦੇ ਚੋਂ ਕੀ ਨਿਕਲ ਕੇ ਸਾਹਮਣੇ ਆਉਂਦਾ, ਕਿਉਂਕਿ ਗੱਲਬਾਤ ਤਾਂ ਦੇਰ ਤੱਕ ਚੱਲਣੀ ਹੈ।
ਇਹਦਾ ਅੱਗੇ ਕੋਈ ਨਤੀਜਾ ਆਉਂਦਾ। ਉਧਰੋਂ ਚੜੂਨੀ ਸਾਹਿਬ ਨੇ ਕਹਿਤਾ ਅਸੀਂ 3 ਘੰਟੇ ਵਾਸਤੇ ਹਰਿਆਣੇ ਦੇ ਟੋਲ ਫ੍ਰੀ ਕਰ ਦੇਵਾਂਗੇ। ਉਹਨਾਂ ਦੀਆਂ ਜਥੇਬੰਦੀਆਂ ਵੀ ਹਰਕਤ 'ਚ ਆ ਗਈਆਂ ਨੇ। ਸੋ ਦੇਖਦੇ ਹਾਂ ਗੱਲਬਾਤ ਕਿਸੇ ਸਿਰੇ ਲੱਗਦੀ ਹੈ ਜਾਂ ਇਹੀ ਮਾਹੌਲ ਇੱਕ ਵਿਸ਼ੇਸ਼ ਰੂਪ ਦੇ ਵਿੱਚ ਸਿਰਜ ਕੇ ਕੋਈ ਸਿਆਸੀ ਲਾਹਾ ਤਾਂ ਨਹੀਂ ਲੈਣ ਦਾ ਯਤਨ ਕੀਤਾ ਜਾ ਰਿਹਾ।
ਜੀ। ਸੋ ਨਾਲੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮਜੀਤ ਸਿੰਘ ਮਜੀਠੀਆ ਵੱਲੋਂ ਟਵੀਟ ਕੀਤਾ ਗਿਆ, ਉਹਨਾਂ ਇੱਕ ਵੀਡੀਓ ਸ਼ੇਅਰ ਕੀਤੀ ਹੈ ਜਿਹਦੇ ਤੇ ਕਿਸਾਨ ADGP ਨੂੰ ਪੁੱਛ ਰਹੇ ਨੇ ਵੀ ਜੋ ਡਰੋਨ ਰਾਹੀਂ ਅਥਰੂ ਗੈਸ ਦੇ ਗੋਲੇ ਪੰਜਾਬ ਦੀ ਸਰਹੱਦ 'ਚ ਗੇਰੇ ਜਾ ਰਹੇ ਨੇ, ਪੰਜਾਬ 'ਚ ਸੁੱਟੇ ਜਾ ਰਹੇ ਨੇ, ਕੀ ਉਹ ਠੀਕ ਹੈ ਜੀ? ਤਾਂ ਉਹ ਚੁੱਪੀ ਸਾਧਦੇ ਹੋਏ ਨਜ਼ਰ ਆਏ ਨੇ ਜੀ।
ਦੇਖੋ, ADGP ਸਾਹਿਬ ਉੱਥੇ ਗਏ, ਉਹ ਕਹਿੰਦੇ ਕਿ ਹਰਿਆਣਾ ਦੀ ਪੁਲਿਸ ਵੱਲੋਂ ਗੋਲੀਆਂ, ਅਥਰੂ ਗੈਸ ਪੰਜਾਬ ਵਾਲੇ ਪਾਸੇ ਸੁੱਟੇ ਜਾ ਰਹੇ ਨੇ, ਕੀ ਇਹ ਜਾਇਜ਼ ਹੈ? ਕਿਸਾਨ ਪੱਤਰਕਾਰ ਭਰਾ ਵੀ ਜ਼ਖਮੀ ਹੋਏ ਨੇ। ਇਹ ਲੂੰਬੜ ਚਾਲਾਂ ਪੰਜਾਬ ਜਾਣਦਾ ਕਿ ਤੁਸੀਂ ਕੇਂਦਰ ਹਰਿਆਣਾ ਸਰਕਾਰ ਨਾਲ ਮਿਲ ਕੇ ਸਾਰਾ ਕੁਝ ਕਰ ਰਹੇ ਹੋ। ਤੇ ਜਿਹੜੇ ਮਾਨ ਸਾਹਿਬ ਕਹਿੰਦੇ ਆ ਨਾ 13-0, ਇਹਨੂੰ ਕੂਟਨੀਤਿਕ ਨਤੀਜੇ ਤਰੀਕੇ ਦੇ ਨਾਲ ਨਜਿੱਠ ਲਵੋ। ਇਹ ਨਾ ਹੋਵੇ ਕਿ ਲੋਕ ਇੱਥੇ ਵੀ ਸਬਕ ਸਿਖਾ ਦੇਣ। ਇਸ ਵੇਲੇ ਪੰਜਾਬੀਆਂ ਦੇ ਲੋਕਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਗੁੱਸੇ ਦੀ ਲਹਿਰ ਹੈ। ਉਹ ਗੁੱਸਾ ਕਿਸ ਪਾਸੇ ਵੱਟਦਾ ਹੈ, ਸਮਾਂ ਦੱਸੇਗਾ। ਸਿਆਸੀ ਆਗੂ ਆਪੋ ਆਪਣੇ ਢੰਗ ਦੇ ਨਾਲ ਇੰਜ ਦਰਸਾਉਣ ਦਾ ਯਤਨ ਕਰ ਰਹੇ ਨੇ ਜਿਵੇਂ ਸਭ ਤੋਂ ਵੱਧ ਫਿਕਰ ਕਿਸਾਨਾਂ ਦਾ ਉਹਨਾਂ ਨੂੰ ਹੀ ਹੈ। ਕੱਲ ਸੁਖਪਾਲ ਖਹਿਰਾ ਨੇ ਤਾਂ ਇੱਥੋਂ ਤੱਕ ਕਹਿਤਾ ਸੀ ਕਿ ਮਾਨ ਸਾਹਿਬ ਲਿਆਓ ਆਪਦੇ 92 ਵਿਧਾਇਕ ਇੱਥੇ। ਉਧਰੋਂ ਅਕਾਲੀ ਦਲ ਨੇ ਵੀ ਅੱਜ ਮੀਟਿੰਗ ਸੱਦੀ ਹੋਈ ਹੈ। ਸੋ ਸਾਰੀਆਂ ਸਿਆਸੀ ਪਾਰਟੀਆਂ ਨੂੰ ਇਹ ਸਮਝ ਨਹੀਂ ਆ ਰਹੀ ਕਿ ਉਹ ਕਿਹੜੇ ਤਰੀਕੇ ਦੇ ਨਾਲ ਜਾਣ। ਅੱਜ ਬਹੁਤ ਸਾਰੀਆਂ ਥਾਵਾਂ ਤੇ ਕਿਸਾਨਾਂ ਨੇ ਰੇਲਾਂ ਰੋਕੀਆਂ। ਪੰਜਾਬ ਦੇ ਵਿੱਚ 3 ਘੰਟੇ ਤੋਂ ਵੱਧ ਸਮਾਂ ਇੱਥੇ ਟੋਲ ਪਲਾਜ਼ੇ ਫ੍ਰੀ ਕੀਤੇ ਗਏ। ਦੂਜੀਆਂ ਜਥੇਬੰਦੀਆਂ ਜਿਹੜੀਆਂ ਇਹਨਾਂ ਦੇ ਨਾਲ ਨਹੀਂ ਸੀ, ਹੁਣ ਉਹਨਾਂ ਨੇ ਵੀ ਇੱਕ ਕਿਸਮ ਨਾਲ ਹਮਾਇਤ ਕਰਨੀ ਸ਼ੁਰੂ ਕਰ ਦਿੱਤੀ ਹੈ ਕਿ ਕਿਤੇ ਅਸੀਂ ਪਾਸੇ ਨਾ ਹੋ ਜਾਈਏ। ਜਥੇਬੰਦੀਆਂ ਕੋਈ ਵੀ ਹੋਣ, ਮਸਲਾ ਤਾਂ ਕਿਸਾਨੀ ਦਾ ਤੇ ਕਿਸਾਨ ਇਸ ਦੇ ਵਿੱਚ ਸਾਰੇ ਇੱਕ ਨੇ। ਇਹੋ ਕਾਰਨ ਹੈ ਕਿ ਵੱਡੀ ਗਿਣਤੀ ਵਿੱਚ ਦਿੱਲੀ ਨੂੰ ਜਾਣ ਵਾਸਤੇ ਕਿਸਾਨ ਇੱਥੇ ਬੈਠੇ ਹੋਏ ਨੇ।
ਜੀ। ਸੋ ਦੂਜੇ ਪਾਸੇ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਅੱਜ ਚੀਫ ਸੈਕਟਰੀ ਨਾਲ ਮੁਲਾਕਾਤ ਕੀਤੀ ਗਈ। ਉਹਨਾਂ ਵੱਲੋਂ ਵੀ ਕਿਸਾਨਾਂ ਦੇ ਮੁੱਦੇ ਨੂੰ ਚੁੱਕਿਆ ਗਿਆ ਜੋ ਕਿਸਾਨਾਂ ਨਾਲ ਧੱਕਾ ਕੀਤਾ ਜਾ ਰਿਹਾ ਹੈ।
ਦੇਖੋ, ਉਹਨਾਂ ਨੇ ਮੁਲਾਕਾਤ ਕੀਤੀ ਹੈ ਪੰਜਾਬ ਦੇ ਮੁੱਖ ਸਕੱਤਰ ਅਨੁਰਾਗ ਵਰਮਾ ਦੇ ਨਾਲ। ਉਹਨਾਂ ਨੇ ਇਹ ਕਿਹਾ ਕਿ ਹਰਿਆਣੇ ਦੇ ਗ੍ਰਹਿ ਮੰਤਰੀ ਅਨਿਲ ਵਿਜ ਤੇ ਐਸਪੀ ਅੰਬਾਲਾ ਦੇ ਖਿਲਾਫ ਪਰਚਾ ਦਰਜ ਕੀਤਾ ਜਾਵੇ। ਉਹਨਾਂ ਨੇ ਪੰਜਾਬ ਦੀ ਹੱਦ ਵਿੱਚ ਦਾਖਲ ਹੋ ਕੇ ਕਿਸਾਨਾਂ ਦਾ ਨੁਕਸਾਨ ਕੀਤਾ ਹੈ। ਗੱਲ ਤਾਂ ਸਿੱਧੀ ਪੰਜਾਬ ਦੇ ਮੁੱਖ ਮੰਤਰੀ ਵੱਲ ਹੈ, ਗ੍ਰਹਿ ਮਹਿਕਮਾ ਉਹਨਾਂ ਕੋਲੇ ਹੈ ਕਿ ਜੋ ਕੁਝ ਉਹ ਇੱਥੇ ਕਰਦੇ ਪਏ ਨੇ, ਇਹ ਚੀਜ਼ ਹੋਣੀ ਨਹੀਂ ਚਾਹੀਦੀ। ਉਹ ਪੁਰਅਮਨ ਦੱਸੋ ਕਿਸਾਨ ਉੱਥੇ ਕਿਹੜਾ ਨੁਕਸਾਨ ਪਹੁੰਚਾ ਰਹੇ ਸੀ? ਕਿਸਾਨ ਦਿੱਲੀ ਨੂੰ ਚੱਲੇ ਨੇ ਤੇ ਹਰਿਆਣੇ ਵਿੱਚ ਤਾਂ ਉਹਨਾਂ ਨੇ ਕੁਝ ਕਰਨਾ ਹੀ ਨਹੀਂ। ਤੇ ਖੱਟੜ ਸਾਹਿਬ ਇਸ ਵੇਲੇ ਦਿੱਲੀ ਵਾਲਿਆਂ ਦੇ ਲਾਡਲੇ ਪੁੱਤ ਜ਼ਿਆਦਾ ਬਣਨ ਨੂੰ ਫਿਰਦੇ ਐ। ਇੱਕ ਮੰਨ ਕੇ ਚੱਲੋ, ਇਹ ਸਰਕਾਰਾਂ, ਇਹ ਕੁਰਸੀਆਂ, ਇਹ ਲੰਬਾ ਸਮਾਂ ਰਹਿੰਦੀਆਂ ਨਹੀਂ ਹੁੰਦੀਆਂ ਜੀ।
ਜੀ। ਸੋ ਦੂਜੇ ਪਾਸੇ ਕਿਸਾਨਾਂ ਦੀ ਸੁਣਵਾਈ ਨੂੰ ਲੈ ਕੇ ਹਾਈ ਕੋਰਟ ਵੱਲੋਂ ਟਾਲ ਦਿੱਤੀ ਗਈ ਹੈ, ਮੁਲਤਵੀ ਕਰ ਦਿੱਤੀ ਗਈ। ਹੁਣ 20 ਤਰੀਕ ਨੂੰ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਵੇਗੀ ਜੀ।
ਮੇਰਾ ਖਿਆਲ ਹਾਈ ਕੋਰਟ ਦੇ ਵਿੱਚ ਸਾਡੇ ਮੁੱਖ ਜੱਜ GS Sandhawalia ਅਤੇ ਉਹਨਾਂ ਦੇ ਨਾਲ ਦੂਸਰੇ ਜੱਜ ਨੇ ਜਿਹੜੇ ਇਸ ਸੁਣਵਾਈ ਦੇ ਵਿੱਚ ਬੈਠੇ ਹੋਏ ਨੇ, ਉਹਨਾਂ ਨੇ ਦੂਜੇ ਨੇ ਲੁਪਤਾ ਬੈਨਰਜੀ ਹਲਫਨਾਮੇ ਦਾਇਰ ਕਰਨ ਨੂੰ ਕਿਹਾ ਸੀ ਪੰਜਾਬ, ਹਰਿਆਣਾ, ਦਿੱਲੀ ਅਤੇ ਕੇਂਦਰ ਸਰਕਾਰ ਨੂੰ। ਸਰਕਾਰਾਂ ਨੂੰ ਕਿਹਾ ਕਿ ਮੌਲਿਕ ਅਧਿਕਾਰ ਵਿੱਚ ਸੰਤੁਲਨ ਹੋਣਾ ਚਾਹੀਦਾ, ਕਿਸੇ ਦਾ ਵੀ ਰੋਸ ਮੁਜ਼ਾਹਰੇ ਕਰਨ ਦਾ ਅਧਿਕਾਰ ਹੈ ਉਹਦੇ ਕੋਲੇ। ਤਾਕਤ ਦੀ ਵਰਤੋਂ ਆਖਰੀ ਬਦਲ ਹੁੰਦਾ ਹੈ। ਉਦੋਂ ਪਹਿਲਾਂ ਲੋਕਤੰਤਰ ਪ੍ਰਣਾਲੀ ਦੇ ਨਾਲ ਤੇ ਪ੍ਰਦਰਸ਼ਨ ਦੌਰਾਨ ਕਾਨੂੰਨ ਵਿਵਸਥਾ, ਅਮਨ ਕਾਨੂੰਨ ਦੀ ਵਿਵਸਥਾ ਨੂੰ ਬਣਾ ਕੇ ਰੱਖਣਾ ਇਹ ਸਰਕਾਰਾਂ ਦੇ ਕੰਮ ਨੇ। ਪਰ ਜੇ ਕੋਈ ਪੁਰਅਮਨ ਤਰੀਕੇ ਦੇ ਨਾਲ ਮੁਜ਼ਾਹਰੇ ਕਰਦਾ ਹੈ, ਉਹਨਾਂ ਦੇ ਕੋਲ ਇਸ ਗੱਲ ਦਾ ਪੂਰਾ ਅਧਿਕਾਰ ਹੈ, ਤੁਸੀਂ ਉਹਨਾਂ ਨੂੰ ਰੋਕ ਨਹੀਂ ਸਕਦੇ। ਦੂਜੇ ਪਾਸੇ ਕਿਉਂਕਿ ਅੱਜ ਗੱਲਬਾਤ ਹੈ ਤੇ ਉੱਥੇ ਇੱਕ ਪੱਖ ਇਹ ਵੀ ਗਿਆ ਕਿ ਜੀ ਗੱਲਬਾਤ ਹੋ ਰਹੀ ਹੈ ਤੇ ਮੰਗਲਵਾਰ ਤੱਕ 20 ਤਰੀਕ ਤੱਕ ਸਰਕਾਰ ਨੇ, ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਇਸ ਸੁਣਵਾਈ ਨੂੰ ਅੱਗੇ ਮੁਲਤਵੀ ਕਰਤਾ। ਜੇ ਤਾਂ ਗੱਲਬਾਤ ਰਾਹੀਂ ਹੀ ਮਸਲਾ ਹੱਲ ਹੋ ਗਿਆ ਫਿਰ ਇੱਕ ਵੱਖਰੀ ਗੱਲ ਹੈ, ਨਹੀਂ ਫਿਰ ਅਦਾਲਤ ਅਗਲਾ ਫੈਸਲਾ ਸੁਣਾਏਗੀ।
ਜੀ। ਸੋ ਦੂਜੇ ਪਾਸੇ ਕੇਂਦਰ ਵੱਲੋਂ ਪੰਜਾਬ ਦੇ ਵਿੱਚ ਕਈ ਜ਼ਿਲ੍ਹਿਆਂ ਦੇ ਵਿੱਚ ਇੰਟਰਨੈਟ ਸੇਵਾ ਬੰਦ ਕਰ ਦਿੱਤੀ ਗਈ ਹੈ ਤੇ ਦੂਜੇ ਪਾਸੇ ਪੰਜਾਬ ਸਰਕਾਰ ਵੱਲੋਂ ਇਸ ਤੇ ਇਤਰਾਜ਼ ਜਤਾਇਆ ਗਿਆ ਜੀ।
ਦੇਖੋ, ਇਹ ਗੱਲ ਬਿਲਕੁਲ ਦਰੁਸਤ ਹੈ ਕਿ ਪੰਜਾਬ ਦੇ ਵਿੱਚ ਤੁਸੀਂ ਇੰਟਰਨੈਟ ਸੇਵਾ ਕਿਉਂ ਬਹਾਲ ਕੀਤੀ ਹੈ, ਨਾ ਕਿਉਂ ਬੰਦ ਕੀਤੀ ਹੈ। ਕਹਿੰਦੇ ਆ ਕਿ ਇਸ ਤੋਂ ਪੰਜਾਬ ਵੱਲੋਂ, ਪੰਜਾਬ ਦੀ ਸਰਕਾਰ ਵੱਲੋਂ ਕੇਂਦਰ ਸਰਕਾਰ ਨੂੰ ਇੱਕ ਪੱਤਰ ਲਿਖਿਆ ਗਿਆ, ਇਤਰਾਜ਼ ਦਰਜ ਕੀਤਾ। ਮੁੱਖ ਮੰਤਰੀ ਭਗਵੰਤ ਮਾਨ ਨੇ ਇਹਦਾ ਨੋਟਿਸ ਲਿਆ। ਮੇਰਾ ਖਿਆਲ ਮੁੱਖ ਮੰਤਰੀ ਸਾਹਿਬ ਦਾ ਆਪਦਾ ਹੀ ਕੇਂਦਰ ਵਾਲਿਆਂ ਨਾਲ ਕੋਈ ਬੜਾ ਰਾਬਤਾ ਉਸ ਕਿਸਮ ਦਾ ਨਹੀਂ ਜਿਵੇਂ ਹੋਇਆ ਕਰਦਾ। ਉਹ ਤਾਂ ਆਪ ਸਭ ਤੋਂ ਵੱਧ ਰੌਲਾ ਪਾ ਰਹੇ ਨੇ ਕਿ ਸਾਡੇ ਫੰਡ ਰੋਕੇ ਜਾ ਰਹੇ ਆ। ਜਦੋਂ ਇੱਥੇ 50 ਕਿਲੋਮੀਟਰ ਦੇ ਵਿੱਚ BSF ਹੈਗੀ, ਉਹਦੇ ਤੇ ਉਹ ਕੱਖ ਨਹੀਂ ਕਰ ਸਕੇ। ਚਿੱਠੀ ਲਿਖੀ ਹੈ, ਇਤਰਾਜ਼ ਪ੍ਰਗਟ ਕੀਤਾ ਹੈ, ਕਿਉਂਕਿ ਕਿਸਾਨ ਪਹਿਲਾਂ 12 ਫਰਵਰੀ ਨੂੰ ਫਤਿਹਗੜ੍ਹ ਸਾਹਿਬ ਦੇ ਵਿੱਚ ਇਕੱਠੇ ਹੋਏ, 13 ਫਰਵਰੀ ਨੂੰ ਉਹਨਾਂ ਨੇ ਇੱਧਰ ਨੂੰ ਜਾਣਾ ਸੀ। ਗ੍ਰਹਿ ਮੰਤਰਾਲੇ ਕੇਂਦਰੀ ਨੇ ਜਨਤਕ ਐਮਰਜੈਂਸੀ ਜਨਤਕ ਸੁਰੱਖਿਆ ਨਿਯਮ 2017 ਦਾ ਹਵਾਲਾ ਦਿੱਤਾ। ਤਿੰਨ ਜ਼ਿਲ੍ਹੇ ਫਤਿਹਗੜ੍ਹ ਸਾਹਿਬ, ਸੰਗਰੂਰ, ਪਟਿਆਲਾ ਦੇ ਕੁਝ ਹਿੱਸਿਆਂ 'ਚ ਇੰਟਰਨੈਟ ਸੇਵਾ ਬੰਦ ਕਰਤੀ ਹੈ, ਲੋਕਾਂ ਨੂੰ ਮੁਸ਼ਕਲਾਂ ਆ ਰਹੀਆਂ ਨੇ। ਇੱਥੋਂ ਤੱਕ ਬੰਦਾ ਭੁਲੇਖੇ 'ਚ ਜਾ ਕੇ ਕਿਸੇ ਪੰਪ ਤੇ ਖੜ੍ਹ ਜਾਂਦਾ ਵੀ ਤੇਲ ਪਵਾ ਦੇ, ਉੱਥੇ ਕਾਰ ਨਹੀਂ ਸਫਾਇਸ਼ ਹੁੰਦੇ ਕਿਉਂਕਿ ਇੰਟਰਨੈਟ ਤਾਂ ਚੱਲਦਾ ਨਹੀਂ
ਜੀ,
ਝਗੜੇ ਬਣ ਜਾਂਦੇ ਆ। ਸੋ ਇਹ ਮਾਮਲਾ ਸਰਕਾਰ ਪਹੁੰਚ ਗਿਆ। ਫਿਲਹਾਲ 16 ਮਤਲਬ ਇਹ ਬੰਦ ਹੈ। ਮੁੱਖ ਮੰਤਰੀ ਨੇ ਜਿਹੜਾ ਹੈਗਾ ਇਹ ਸਾਰਾ ਮਾਮਲਾ ਕੇਂਦਰ ਸਰਕਾਰ ਨੂੰ ਕਿਹਾ ਕਿ ਤੁਸੀਂ ਸਾਡੀ ਇੰਟਰਨੈਟ ਸੇਵਾ ਬਹਾਲ ਕਰੋ। ਹਾਲਾਤ ਇਸ ਮੁਲਕ ਦੇ ਹੋਰ ਪਾਸੇ ਜਿਹੜੀਆਂ ਮੇਨ ਮੰਗਾਂ ਸੀ, ਗਰੀਬੀ, ਬੇਰੁਜ਼ਗਾਰੀ, ਇਸੇ ਤਰ੍ਹਾਂ ਲੋਕ ਜੇ ਭੁੱਖੇ ਸੌਂਦੇ ਆ, ਉਹ ਸਭ ਕੁਝ ਖਤਮ ਕਰਕੇ ਹੋਰ ਪਾਸੇ ਬੱਲੀ ਤੋਰ ਤੇ ਐਸਾ ਝੋਲਾ ਪਾ ਦਿਓ। ਪੰਜਾਬੀ ਦੀ ਇੱਕ ਕਹਾਵਤ ਆ ਕਿ ਐਸਾ ਘਾਸ ਘਸੋੜੋ ਨਾ ਗਧੇ ਖਾਏ ਨਾ ਘੋੜੋ, ਹਿੰਦੀ ਦੇ ਵਿੱਚ ਇਹ ਕਹਿੰਦੇ ਆ। ਸੋ ਐਸਾ ਘਾਹ ਘਸੋੜਤਾ ਨਾ ਗਧਾ ਖਾਵੇ ਨਾ ਘੋੜਾ ਖਾਵੇ, ਤੇ ਲੋਕਾਂ ਨੂੰ ਅਜੀਬ ਵਾਲੇ ਪਾਸੇ ਨੂੰ ਤੋਰ ਦਿੱਤਾ ਗਿਆ ਹੈ।
ਜੀ। ਸੋ ਦੂਜੇ ਪਾਸੇ ਹੰਝੂ ਗੈਸ ਦੇ ਗੋਲੇ ਨਾਲ ਜੋ ਨੇੜੇ ਤੇੜੇ ਦੀ ਜ਼ਮੀਨ ਹੈ ਉਹਦੀ ਫਸਲ ਖਰਾਬ ਹੋ ਗਈ ਹੈ ਜੀ।
ਕੁਦਰਤੀ ਗੱਲ ਹੈ ਜੀ, ਇਹ ਤਾਂ ਹੋਣੀ ਹੈ। ਉਹਦਾ ਹੁਣ ਮੁਆਵਜ਼ਾ ਕੌਣ ਦੇਵੇਗਾ? ਪੰਜਾਬ ਸਰਕਾਰ ਦੇਵੇਗੀ ਜਾਂ ਹਰਿਆਣਾ ਸਰਕਾਰ ਦੇ ਗਲ 'ਚ ਪਾਵੇਗੀ? ਜਦੋਂ ਉਹ ਬੇਲਾ ਬਹਾ ਚੁੱਕੇ, ਇਹ ਸੈੱਲ ਇੱਧਰ ਨੂੰ ਸੁੱਟੇ ਜਾ ਰਹੇ ਹੈ। ਕਹਿੰਦੇ ਕਿ ਉਹਦਾ ਵੀ ਕਾਰਨ ਇਹ ਹੈ ਕਿ ਤਾਂ ਕਿ ਕਿਸੇ ਰਿਕਾਰਡ ਦੇ ਵਿੱਚ ਦੱਸਿਆ ਨਾ ਜਾਵੇ, ਉਹ ਤਾਂ ਨਸ਼ਟ ਹੁੰਦੇ ਹੁੰਦੇ ਨੇ।
ਤੇ ਉਹ ਲਗਾਤਾਰ ਇਸ ਪਾਸੇ ਵੱਲ ਸੁੱਟੇ ਜਾ ਰਿਹਾ। ਇਹ ਆਪਣੇ ਆਪ ਦੇ ਵਿੱਚ ਕਾਫੀ ਗਲਤ ਮੰਨਿਆ ਜਾਂਦਾ ਹੈ। ਅਜੇ ਵੀ ਮੌਕਾ ਕਿ ਮਿਲ ਕੇ ਕਰੋ। ਇਹ ਤਾਂ ਐਂ ਲੱਗਦਾ ਵੀ ਜਿਵੇਂ ਹਿੰਦੁਸਤਾਨ ਤੇ ਪੰਜਾਬ ਜੰਗਨਾਮਾ ਬਣਿਆ ਪਿਆ ਹੈ, ਜਿਹੜਾ ਕਿ ਨਹੀਂ ਹੋਣਾ ਚਾਹੀਦਾ। ਸਭ ਤੋਂ ਵੱਡੀ ਗੱਲ ਹੈ ਸੰਵਾਦ, ਗੱਲਬਾਤ ਰਾਹੀਂ ਮਸਲੇ ਨੂੰ ਹੱਲ ਕਰਕੇ ਅੱਗੇ ਸੁਲਝਾਓ।
ਜੀ। ਸੋ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਸਿੱਟ ਮੂਹਰੇ ਪੇਸ਼ ਹੋਣਾ ਸੀ, ਪਰ ਕਿਸਾਨ ਅੰਦੋਲਨ ਕਰਕੇ ਅੱਜ ਉਹਨਾਂ ਨੂੰ ਮੁਲਤਵੀ ਕਰ ਦਿੱਤੀ ਗਈ ਹੈ ਜੀ।
ਬਿਲਕੁਲ, ਕਿਉਂਕਿ ਅਮਨ ਕਾਨੂੰਨ ਜਦੋਂ ADGP law and order ਇੱਥੇ ਆਉਂਦੇ ਹੋਣ, ਉਦੋਂ ਫਿਰ ਡੀਆਈਜੀ ਜਿਹੜੇ ਇਹ ਸਿੱਟ ਦੇ ਮੁਖੀ ਨੇ, ਉਹਨਾਂ ਦਾ ਨਾਲ ਰਹਿਣਾ ਬਹੁਤ ਜ਼ਰੂਰੀ ਹੁੰਦਾ। ਉਹਨਾਂ ਨੇ ਹੁਣ ਇਹ ਮੁਲਤਵੀ ਕਰਤਾ, ਅੱਗੇ ਜਾ ਕੇ ਪਤਾ ਲੱਗੂਗਾ। ਸੋ ਅਗਲੀ ਤਰੀਕ ਕਦੋਂ ਦਿੰਦੇ ਐ? ਜਦੋਂ ਦੋ ਤਿੰਨ ਜ਼ਿਲ੍ਹਿਆਂ ਦੇ ਵਿੱਚ ਇੱਥੇ ਤਰਥੱਲੀ ਮੱਚੀ ਪਈ ਹੋਵੇ ਤਾਂ ਮਜੀਠੀਆ ਸਾਹਿਬ ਦੀ ਪੁੱਛਗਿੱਛ ਕਿਹਨੇ ਕਰਨੀ ਹੈ?
ਜੀ। ਸੋ ਡਾਕਟਰ ਸਾਹਿਬ, ਨਾਲ ਹੀ ਅੱਜ ਮੀਟਿੰਗ ਆ, ਮੀਟਿੰਗ ਦੇ ਵਿੱਚ ਲੱਗਦਾ ਹੈ ਵੀ ਅੱਜ ਸਿੱਟਾ ਨਿਕਲ ਸਕਦਾ, ਕਿਉਂਕਿ ਲੋਕ ਸਭਾ ਚੋਣਾਂ ਵੀ ਨੇੜੇ ਨੇ ਤੇ ਕਈ ਰਾਜਨੀਤਿਕ ਸਵਾਲ ਵੀ ਖੜੇ ਹੁੰਦੇ ਨੇ।
ਦੇਖੋ, ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਲੋਕ ਸਭਾ ਚੋਣਾਂ ਬਿਲਕੁਲ ਸਿਰ ਤੇ ਨੇ, ਕਿਸੇ ਵੇਲੇ ਵੀ ਚੋਣ ਜਾਬਤਾ ਲੱਗ ਸਕਦਾ ਹੈ। ਜੇ ਤਾਂ ਉਹ ਇਹ ਚੀਜ਼ ਨੂੰ ਸਮੇਟਣ ਦੇ ਮੂਡ ਵਿੱਚ ਹੋਏ ਤਾਂ ਤੁਸੀਂ ਮੰਨ ਕੇ ਚੱਲੋ ਇਹਦੇ ਵਿੱਚ ਕੋਈ ਨਾ ਕੋਈ ਸਿੱਟਾ ਕੱਢਿਆ ਜਾਵੇਗਾ, ਭਾਵੇਂ ਕਮੇਟੀ ਬਣਾਈ ਜਾਵੇ, ਭਾਵੇਂ ਕੁਝ ਹੋਰ ਕੀਤਾ ਜਾਵੇ। ਪਰ ਸਭ ਤੋਂ ਵੱਡੀ ਗੱਲ ਹੈ ਕਿ ਉਹਨਾਂ ਲੋਕਾਂ ਕੋਲ ਅਧਿਕਾਰ ਅਧਿਕੂਰ ਤਾਂ ਕੋਈ ਹੈ ਨਹੀਂ। ਪਹਿਲਾਂ ਵੀ ਮੀਟਿੰਗਾਂ ਚੱਲਦੀਆਂ ਦੇ ਵਿੱਚੋਂ ਮੰਤਰੀ ਦੂਜੇ ਕਮਰਿਆਂ 'ਚ ਜਾ ਕੇ ਆਪਦੇ ਆਕਾਵਾਂ ਨਾਲ ਗੱਲ ਕਰਦੇ ਸਨ। ਹੁਣ ਵੀ ਸਥਿਤੀ ਉਹਨਾਂ ਦੀ ਇਸੇ ਤਰ੍ਹਾਂ ਦੀ ਬਣੀ ਹੋਈ ਹੈ। ਦੂਜੇ ਪਾਸੇ ਰਕੇਸ਼ ਟਿਕੈਤ ਜਿਹੜੇ ਕੌਮੀ ਪੱਧਰ ਦੇ ਉੱਤੇ ਆਗੂ ਨੇ, ਉਹਨਾਂ ਨੇ ਵੀ ਕਹਿਤਾ ਕਿ ਅਸੀਂ ਇੱਕ ਮਹਾਪੰਚਾਇਤ 17 ਫਰਵਰੀ ਨੂੰ ਮੁਜ਼ੱਫਰਨਗਰ ਯੂਪੀ ਦੇ ਵਿੱਚ ਸੱਦ ਲਈ ਹੈ, ਜਿੱਥੇ ਤਾਜ਼ਾ ਹਾਲਾਤਾਂ ਦੇ ਉੱਤੇ ਸਾਰੇ ਦਾ ਸਾਰਾ ਦੇਖਿਆ ਜਾਵੇਗਾ। ਅਸੀਂ ਦੇਖਦੇ ਹਾਂ ਕਿ 18 ਤਰੀਕ ਨੂੰ ਸੰਯੁਕਤ ਕਿਸਾਨ ਮੋਰਚਾ, ਜਿਹਦੇ ਵਿੱਚ ਵੱਡੀਆਂ ਪਾਰਟੀਆਂ ਸ਼ਾਮਲ ਨੇ, ਉਹਨਾਂ ਨੇ ਵੀ ਇੱਕ ਮੀਟਿੰਗ ਸੱਦ ਲਈ ਹੈ। ਉਸ ਮੀਟਿੰਗ ਦੇ ਵਿੱਚ ਉਹ ਵੀ ਅਗਲਾ ਫੈਸਲਾ ਕਰਨਗੇ। ਪਰ ਕੱਲ ਨੂੰ ਕਿਸਾਨ ਜਥੇਬੰਦੀਆਂ ਵੱਲੋਂ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਹੈ।
ਕੱਲ ਭਾਰਤ ਬੰਦ ਕਰਾਉਣਾ ਹੈ ਔਰ ਲੋਕਾਂ ਤੋਂ ਵੀ ਮੰਗ ਕੀਤੀ ਗਈ ਹੈ ਕਿ ਤੁਸੀਂ ਇਹਦਾ ਹਿੱਸਾ ਬਣੋ, ਕਿਉਂਕਿ ਇਸ ਵੇਲੇ ਦੇਸ਼ ਦੇ ਵਿੱਚ ਅੰਨਦਾਤਾ ਖਤਰੇ ਦੇ ਵਿੱਚ ਹੈ। ਜੇ ਅਸੀਂ ਅੰਨਦਾਤੇ ਦੇ ਨਾਲ ਖੜੇ ਹਾਂ, ਅੰਨਦਾਤੇ ਦੀ ਗੱਲ ਸੁਣਦੇ ਹਾਂ, ਅੰਨਦਾਤੇ ਨੂੰ ਆਪਣਾ ਸਮਝਦੇ ਹਾਂ ਤੇ ਆਪਾਂ ਉਹਨਾਂ ਦੇ ਨਾਲ ਜੁੜੀਏ। ਪਰ ਮੈਂ ਅੰਨਦਾਤਿਆਂ ਦੇ ਸਾਹਮਣੇ ਵੀ, ਇਹਨਾਂ ਦੀਆਂ ਜਥੇਬੰਦੀਆਂ ਦੇ ਸਾਹਮਣੇ ਵੀ ਇੱਕ ਬੇਨਤੀ ਕਰਦਾ ਹਾਂ ਕਿ ਤੁਸੀਂ ਜਦੋਂ ਗਏ ਸੀ 32 ਸੀ ਪਹਿਲਾਂ, ਹੁਣ ਤੁਸੀਂ 52 ਤੋਂ ਉੱਤੇ 65 ਦੇ ਲਗਭਗ ਬਣ ਗਏ ਹੋ। ਜਿਹੜੇ ਗਏ ਨੇ ਉਹ ਥੋੜੇ ਨੇ, ਜਿਹੜੇ ਇੱਥੇ ਬੈਠੀਆਂ ਨੇ ਜਥੇਬੰਦੀਆਂ ਉਹਨਾਂ ਦੀ ਤਾਦਾਦ ਜ਼ਿਆਦਾ ਹੈ। ਬਿਹਤਰ ਤਰੀਕਾ ਇਹ ਹੁੰਦਾ ਕਿ ਤੁਸੀਂ ਇੱਥੇ
ਜੀ
ਪਹਿਲਾਂ ਗੱਲ ਕਰਦੇ, ਇਕੱਠੇ ਹੋ ਕੇ ਤੁਰਦੇ, ਫਿਰ ਉਹ ਗੱਲ ਅੱਗੇ ਜਿਹੜੀ ਹੈ ਜਾ ਕੇ ਪਤਾ ਲੱਗਦੀ। ਜੇ ਤੁਸੀਂ ਇਕੱਠੇ ਹੋ ਕੇ ਜਾਂਦੇ ਤੁਹਾਡਾ ਪ੍ਰਭਾਵ ਇਸ ਤੋਂ ਵੀ ਵੱਧ ਪੈਣਾ ਸੀ, ਬਲਕਿ ਯੂਪੀ ਤੇ ਹਰਿਆਣੇ ਵਾਲਿਆਂ ਨਾਲ ਵੀ ਸੰਪਰਕ ਬਣਾ ਕੇ ਤੁਰਦੇ। ਇਸ ਵਾਰ ਉਹ ਕਿਤੇ ਨਾ ਕਿਤੇ ਕਮੀ ਨਜ਼ਰ ਆ ਰਹੀ ਹੈ।
ਜੀ। ਸੋ ਦੂਜੇ ਪਾਸੇ ਕਾਂਗਰਸ ਦੇ ਸਾਬਕਾ ਵਿਧਾਇਕ ਨੇ ਮਦਨ ਲਾਲ ਜਲਾਲਪੁਰ ਢਿੱਲੋਂ ਸਾਹਿਬ, ਉਹ ਸ਼ੰਭੂ ਬਾਰਡਰ ਦੇ ਉੱਤੇ ਪਹੁੰਚੇ ਸੀਗੇ, ਜਿਹਦੇ ਚੱਲਦੇ ਅੱਥਰੂ ਗੈਸ ਦੇ ਨਾਲ ਉਹਨਾਂ ਦੀ ਹਾਲਤ ਥੋੜ੍ਹੀ ਖਰਾਬ ਹੋ ਗਈ ਹੈ ਜੀ।
ਹਾਂ, ਇਹ ਪਤਾ ਲੱਗੀ ਹੈ ਜੀ ਕਿ ਉਹਨਾਂ ਦੇ ਉੱਤੇ ਵੀ ਅੱਥਰੂ ਗੈਸ ਜਿਹੜੇ ਆ ਉਹ ਵੱਜੇ ਹੈ, ਜਿਹਦੇ ਕਰਕੇ ਬਾਅਦ ਦੇ ਵਿੱਚ ਕਿਸਾਨ ਦੇ ਆਗੂਆਂ ਨੇ ਇਹਦੇ ਪ੍ਰਤੀ ਬਹੁਤ ਸਾਰੀਆਂ ਅਫਵਾਹਾਂ, ਦੋਸਤੋ ਬਚ ਜਾਓ, ਆ ਜਿਹੜੇ ਤੁਹਾਡੇ ਘੋਲ ਨੂੰ ਹੋਰ ਪਾਸੇ ਵੱਲ ਤੋਰਨ ਵਾਲੀਆਂ ਸ਼ਕਤੀਆਂ ਤੁਹਾਡੇ 'ਚ ਹੀ ਬੈਠੀਆਂ ਨੇ, ਉਹਨਾਂ ਦੀ ਪਛਾਣ ਕਰੋ। ਜਿਹੜਾ ਨੇ ਪਤਾ ਨਹੀਂ ਕਦੋਂ ਕਿਹੜੇ ਨੂੰ ਕਿਹੜੀ ਦਿਸ਼ਾ ਦੇ ਦੇਣੀ ਹੈ। ਬਾਤ ਦਾ ਬਤੰਗੜ ਬਣਾਇਆ ਜਾ ਰਿਹਾ ਹੈ। ਬਾਅਦ ਦੇ ਵਿੱਚ ਆਇਆ ਵੀ ਗੱਲ ਇਹ ਨਹੀਂ, ਤੇ ਜਿਹੜਾ ਆਹ ਬਿਨਾਂ ਦਿਸ਼ਾਹੀਨ ਆਪ ਮੁਹਾਰਾ ਇਹ ਤੁਰੇ ਫਿਰਦੇ ਐ, ਇਹਨਾਂ ਤੋਂ ਥੋੜਾ ਜਿਹਾ ਬਚੋ। ਮੇਰਾ ਖਿਆਲ ਸਰਵਣ ਸਿੰਘ ਪੰਧੇਰ, ਡੱਲੇਵਾਲ ਸਾਹਿਬ, ਇਹਨਾਂ ਨੂੰ ਅਧਿਕਾਰਤ ਤੌਰ ਦੇ ਉੱਤੇ ਆਪਣੀ ਖਬਰ ਨਸ਼ਰ ਕਰਨ ਬਾਰੇ ਜ਼ਿੰਮੇਵਾਰ ਵਿਅਕਤੀਆਂ ਨੂੰ ਉਹਨਾਂ ਦੇ ਨਾਂ ਨਸ਼ਰ ਕਰ ਦੇਣੇ ਚਾਹੀਦੇ ਆ ਕਿ ਜੇ ਆਹ ਮਾਧਿਅਮ ਤੋਂ ਖਬਰ ਆਈ ਤਾਂ ਸਾਡੀ ਹੈ, ਜੇ ਇਸ ਮਾਧਿਅਮ ਤੋਂ ਖਬਰ ਨਾ ਆਈ ਉਹਦੇ ਤੇ ਭਰੋਸਾ ਨਾ ਕਰਿਓ। ਕਿਸੇ ਜ਼ਿੰਮੇਵਾਰ ਸ਼ਖਸੀਅਤ ਤੋਂ ਉਹਦੀ ਪੁਸ਼ਟੀ ਕਰਨ ਤੋਂ ਪਹਿਲਾਂ ਉਹਨੂੰ ਨਾ ਚਲਾਓ। ਪਤਾ ਨਹੀਂ ਕਿਹੜਾ ਕਿਹੜਾ ਬਾਤ ਦਾ ਬਤੰਗੜ ਬਣਾ ਬਣਾ ਕੇ ਤੋਰੀ ਜਾਂਦੇ ਨੇ, ਜਿਹੜੇ ਕਿ ਨੁਕਸਾਨਦਾਇਕ ਸਾਬਤ ਹੋ ਸਕਦੇ ਨੇ। ਬਿਹਤਰ ਤਰੀਕਾ ਇਹ ਹੈ ਕਿ ਇਹਨਾਂ ਦਾ ਜਿਹੜਾ ਅਧਿਕਾਰਤ ਮੀਡੀਆ ਸੈੱਲ ਹੈ ਉਹ ਹੀ ਆਪਦੀ ਖਬਰ ਨੂੰ ਜਾਰੀ ਕਰੇ।
ਜੀ। ਸੋ ਦੂਜੇ ਪਾਸੇ ਢਿੱਲੋਂ ਸਾਹਿਬ, ਪੈਟਰੋਲ ਦੀ ਲੈ ਕੇ ਦੁਬਾਰਾ ਕਹਿੰਦੇ ਵੀ ਹੜਤਾਲ ਹੋਵੇਗੀ, ਲੋਕਾਂ ਉਹ ਵੀ ਕਾਫੀ ਪਰੇਸ਼ਾਨ ਹੋਏ ਹੋਏ ਨੇ ਜੀ।
ਬਿਲਕੁਲ ਨਹੀਂ, ਕੱਲ ਨੂੰ ਪੈਟਰੋਲ ਪੰਪ ਜਿਹੜੇ ਬੰਦ ਹੋਣੇ ਨੇ ਉਹ 12 ਤੋਂ 4 ਵਜੇ ਤੱਕ ਹੈ, ਜੋ ਆਪਣੇ ਕੋਲੇ ਹੁਣ ਤੱਕ ਅਧਿਕਾਰ ਸੂਚਨਾ ਪ੍ਰਾਪਤ ਹੋਈ ਹੈ।
ਜਿਹੜਾ 22 ਤਰੀਕ ਵਾਲਾ ਕਹਿ ਰਿਹਾ ਕਿ ਇਹਨਾਂ ਨੇ ਤੇ ਇਹ ਵੀ ਲੰਗੋਟਾ ਡਾਕ ਛੱਡਤੀ ਜੀ, ਕੱਲ੍ਹ ਤੋਂ ਲੈ ਕੇ 22 ਤੱਕ ਬੰਦ ਨੇ।
ਜੀ।
ਉਹ ਇੱਕ ਦਿਨ ਚ ਧੂੰਆਂ ਨਿਕਲ ਗਿਆ ਸੀ। ਕੱਲ੍ਹ ਨੂੰ ਕੋਈ 12 ਤੋਂ 4 ਵਜੇ ਤੱਕ ਹੈ। ਮੈਂ ਪੰਪ ਵਾਲਿਆਂ ਨੂੰ ਮਿਲ ਕੇ ਆਇਆ, ਉਹ ਕਹਿੰਦੇ ਜੀ ਕੱਲ੍ਹ ਸ਼ਾਮ ਨੂੰ ਦੇਰ ਰਾਤ ਤੱਕ ਲੋਕ ਤੇਲ ਭਰਾਉਂਦੇ ਰਹੇ ਤੇ ਮੈਨੂੰ ਇਉਂ ਲੱਗਦਾ ਕਹਿੰਦੇ ਕਿ ਅਗਲੇ 5-7 ਦਿਨ ਆਉਣਾ ਹੀ ਨਹੀਂ ਉਹਨਾਂ ਨੇ। ਸੋ ਇਹਨੂੰ ਅਫਵਾਹ ਨਾ ਉਡਾਓ। 12 ਤੋਂ 4 ਵਜੇ ਤੱਕ ਦਾ ਸਮਾਂ ਆਇਆ ਕਿ ਜਿਹੜਾ ਬੰਦ ਭਾਰਤ ਹੋ ਰਿਹਾ ਹੈ, ਉਹਦੇ ਵਿੱਚ ਪੈਟਰੋਲ ਪੰਪ ਵਾਲੇ ਵੀ ਤੇ ਕੁਝ ਇਹਨਾਂ ਦੇ ਜਿਹੜੀਆਂ ਡੀਲਰਜ਼ ਨੇ, ਉਹਨਾਂ ਨੇ ਇੱਕ ਦਿਨ ਵਾਸਤੇ ਸਪਲਾਈ ਲੈਣੀ ਬੰਦ ਕੀਤੀ ਹੈ, ਉਹ ਵੀ ਆਪਦਾ ਯੋਗਦਾਨ ਇੱਧਰ ਪਾਉਣਾ ਚਾਹੁੰਦੇ ਹੈ। ਪਰ ਜਿਹੜਾ ਟਰੱਕਾਂ ਵਾਲਿਆਂ ਨੇ ਹੜਤਾਲ ਕਰਨੀ ਸੀ, ਹਾਲ ਦੀ ਘੜੀ ਉਹਨਾਂ ਨੇ ਮੁਲਤਵੀ ਕਰ ਦਿੱਤੀ ਹੈ। ਜੇ ਕੋਈ ਨਵੀਂ ਅਪਡੇਟ ਆਈ ਤਾਂ ਤੁਹਾਡੇ ਨਾਲ ਉਹ ਵੀ ਅਸੀਂ ਭਵਿੱਖ ਦੇ ਵਿੱਚ ਸਾਂਝੀ ਕਰਦੇ ਰਹਾਂਗੇ।
ਜੀ। ਸੋ ਢਿੱਲੋਂ ਸਾਹਿਬ, ਦੂਜੇ ਪਾਸੇ ਜਿਵੇਂ ਉਗਰਾਹਾਂ ਗਰੁੱਪ ਵੱਲੋਂ ਕਿਹਾ ਗਿਆ ਸੀ ਵੀ ਅਸੀਂ ਚੰਡੀਗੜ੍ਹ ਕੂਚ ਕਰਾਂਗੇ ਜੀ।
ਉਹ ਤਾਂ 22 ਪਤਾ ਨਹੀਂ 24 ਤਰੀਕ ਹੈ।
ਜੀ।
ਹਰ ਜਥੇਬੰਦੀ ਦਾ ਆਪੋ ਆਪਣਾ ਪ੍ਰੋਗਰਾਮ ਹੈ, ਹਰ ਜਥੇਬੰਦੀ ਦਾ ਆਪੋ ਆਪਣਾ ਸਿਸਟਮ ਹੈ। ਉਹਨਾਂ ਨੇ ਪਹਿਲਾਂ ਤਾਂ ਅੱਜ ਰੇਲਾਂ ਰੋਕਣ ਦਾ ਐਲਾਨ ਕੀਤਾ ਸੀ ਤੇ ਰੇਲਾਂ ਤੇ ਬੈਠੇ ਹੈ, ਕਿਉਂਕਿ 4 ਵਜੇ ਤੱਕ ਸੀ ਤੇ ਹੁਣ ਤਾਂ ਉਹ ਟਾਈਮ ਵੀ ਲੰਘ ਚੁੱਕਿਆ ਹੈ।
ਜੀ।
ਸੋ ਮੈਂ ਸਮਝਦਾ ਕਿ ਉਗਰਾਹਾਂ ਸਾਹਿਬ ਜੋ ਮਰਜ਼ੀ ਆਪਦਾ ਪ੍ਰੋਗਰਾਮ ਦੇਣ, ਉਹਨਾਂ ਦੀ ਜਥੇਬੰਦੀ ਦਾ ਆਪਣਾ ਪ੍ਰੋਗਰਾਮ ਹੁੰਦਾ ਹੈ।
ਜੀ। ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ ਜੀ।
ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।